ਸਤਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਮਤਾਂ ਦੇ ਪਜਸਨੀ ਧੰਨ ਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਪਾਰ ਰਹਿਮਤ ਕਿਰਪਾ ਕਰ ਰਹੇ ਨੇ ਸਾਨੂੰ ਤੁਹਾਨੂੰ ਸਭ ਨੂੰ ਸੇਵਾ ਸਿਮਰਨ ਦਾ ਸੁਭਾਗ ਸਮਾਂ ਬਖਸ਼ ਰਹੇ ਨੇ। ਜੋ ਵੀ ਗੁਰਸਿੱਖ ਪਿਆਰੇ ਆਪ ਜੀ ਸਮੂਹ ਮਾਈ ਭਾਈ ਆਪਣੀਆਂ ਆਲਸ ਨੀਂਦਰਾਂ ਦਾ ਤਿਆਗ ਕਰਦੇ ਹੋਏ ਸਾਹਿਬ ਜੀ ਦੇ ਸੱਚਖੰਡੀ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸਭ ਧੰਨਤਾ ਦੇ ਯੋਗ ਹੋ। ਜੋ ਜੀਵਨ ਦਾ ਮੂਲ ਮਨੋਰਥ ਹੈ ਉਸ ਨੂੰ ਪੂਰਾ ਕਰਨ ਦਾ ਯਤਨ ਮਨੁੱਖ ਨੇ ਕਰਨਾ ਹੈ। ਜੋ ਸਾਧਨ, ਜੋ ਨੁਕਤੇ ਜਿਹੜੇ ਨੇ ਗੁਰਬਾਣੀ ਦੇ ਵਿੱਚੋਂ ਸਾਨੂੰ ਪ੍ਰਾਪਤ ਹੁੰਦੇ ਨੇ। ਸਮਾਂ ਥੋੜ੍ਹਾ ਹੁੰਦਾ ਹੈ, ਕਿਰਪਾ ਕਰਕੇ ਬੇਨਤੀ ਹੈ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ।
ਤੇ ਇੱਕ ਸਾਨੂੰ ਇਹ ਗਿਆਨ ਲਾਜ਼ਮੀ ਹੈ, ਗਿਆਨ ਹੋਣਾ ਜ਼ਰੂਰੀ ਹੈ। ਜਿਸ ਗੁਰੂ ਦੇ ਕੋਲ ਮੈਂ ਚੱਲਿਆ, ਜਿਸ ਗੁਰੂ ਦੇ ਕੋਲ ਮੈਂ ਬੈਠਿਆ, ਜਿਸ ਗੁਰੂ ਦੀ ਬਾਣੀ ਸੁਣ ਰਿਹਾ, ਜਿਸ ਗੁਰੂ ਦੀ ਬਾਣੀ ਪੜ੍ਹ ਰਿਹਾ, ਉਹ ਸੁਣਦਾ ਵੀ ਹੈ, ਵੇਖਦਾ ਵੀ ਹੈ, ਉਹ ਸਮਝਦਾ ਵੀ ਹੈ, ਜਾਣਦਾ ਵੀ ਹੈ। ਨਾ ਤਾਂ ਮਹਾਰਾਜ ਕਹਿ ਲਈਏ ਵੀ ਉਹ ਅੰਨ੍ਹੇ ਨੇ, ਉਹਨਾਂ ਨੂੰ ਦੇਖ ਰਹੇ ਆ, ਸੁਣ ਵੀ ਰਹੇ ਨੇ, ਸਾਹ ਵੀ ਲੈਂਦੇ ਨੇ। ਉਹ ਗੁਰਸਿੱਖ ਦਾ ਪਿਆਰ ਵੇਖਦੇ ਨੇ, ਪ੍ਰੇਮ ਵੇਖਦੇ ਨੇ। ਪ੍ਰੇਮ ਕਿੰਨਾ ਕੁ ਹੈ, ਲਗਨ ਕਿੰਨੀ ਕੁ ਹੈ, ਤੇ ਉਹਦੇ ਹਿਸਾਬ ਨਾਲ ਸਾਡੀਆਂ ਬੇਨਤੀਆਂ ਸੁਣੀਆਂ ਜਾਂਦੀਆਂ ਨੇ। ਭਰੋਸਾ ਕਿੰਨਾ ਕੁ ਹੈ। ਅਗਰ ਭਰੋਸਾ ਨਹੀਂ, ਆਸਥਾ ਨਹੀਂ, ਤਾਂ ਬੇਨਤੀਆਂ ਵੀ ਨਹੀਂ ਸੁਣੀਆਂ ਜਾਣੀਆਂ। ਕਈ ਵਾਰ ਬਹੁਤ ਨੇੜੇ ਹੋ ਕੇ ਸੁਣ ਲੈਂਦਾ ਮਹਾਰਾਜ। ਉਹ ਤਾਂ ਜਦੋਂ ਅਸੀਂ ਜਨ ਬਣ ਕੇ ਬਹੁਤ ਨੇੜੇ ਹੋ ਕਰਕੇ ਬੇਨਤੀ ਕਰਦੇ ਹਾਂ, ਦੂਰ ਸਮਝਦੇ ਹਾਂ ਤਾਂ ਫਿਰ ਉਸ ਹਿਸਾਬ ਨਾਲ ਸੁਣਿਆ ਜਾਏਗਾ। ਸਰਬੈ ਏਕ ਅਨੇਕੈ ਸੁਆਮੀ, ਸਭ ਘਟ ਭੁਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਉਹ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ, ਨੇੜੇ ਤੋਂ ਵੀ ਨੇੜੇ ਹੈ। ਭਾਵ ਜਿੱਥੇ ਸਾਡੀ ਕੋਈ ਮੰਗ ਪੈਦਾ ਹੋਈ ਹੈ ਨਾ, ਕੋਈ ਫੁਰਨਾ ਬਣਿਆ, ਹਲੇ ਬਣਨਾ, ਅਜੇ ਅਸੀਂ ਸੋਚਿਆ ਵੀ ਨਹੀਂ ਉਹ ਵਿਚਾਰ, ਉਹ ਅਦ੍ਰਿਸ਼ ਮਾਲਕ ਉੱਥੇ ਹੀ ਬੈਠੇ ਆ, ਉਹ ਅਦ੍ਰਿਸ਼ ਪਰਮੇਸ਼ਰ ਉੱਥੇ ਹੀ ਬੈਠੇ ਆ। ਆਹ ਘਟ ਆ ਸਰੀਰ ਨੂੰ ਨਾ ਸਮਝਿਓ ਵੀ ਉਹਦੇ ਨਾਲ ਮਿਲਾਪ ਪੈਦਾ ਪਰਮੇਸ਼ਰ ਦਾ, ਨਹੀਂ, ਇਹ ਤਾਂ ਪੰਜ ਤੱਤਾਂ ਚੋਂ ਪੈਦਾ ਹੋਇਆ, ਇੱਥੇ ਮਿਲ ਜਾਣਾ। ਪਹਿਲਾਂ ਉਹਦੀ ਯਾਦ ਦੇ ਵਿੱਚ ਜੁੜਨਾ ਪਏਗਾ। ਪਿੱਛੇ ਆਪਾਂ ਵਿਚਾਰ ਜੋ ਕਰ ਰਹੇ ਸਾਂ ਕਿ ਮਹਾਰਾਜ ਨੇ ਪੰਛੀ ਮਾਰਗ ਸਾਨੂੰ ਬਖਸ਼ਿਸ਼ ਕੀਤਾ, ਉਡਾਰੀ ਲਾ ਕਰਕੇ ਅਸੀਂ ਸਕਿੰਟਾਂ ਦੇ ਹਿਸਾਬ ਨਾਲ ਪਹੁੰਚ ਸਕਦੇ ਹਾਂ। ਜਿੰਨੇ ਵੀ ਬਾਹਰ ਬਾਹਰ ਦੇ ਕਰਮ ਕਾਂਡ ਨੇ, ਬਾਹਰ ਦੇ, ਉਹ ਲੁੱਟ ਲਏ ਜਾਣੇ ਆ ਰਾਹ ਦੇ ਵਿੱਚ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾ ਗਾਤੀ ਲੂਟੈ।
ਉਹ ਲੁੱਟੇ ਲਏ ਜਾਣਗੇ ਪਿੱਛੇ ਰਸਤੇ ਦੇ ਵਿੱਚ ਹੀ। ਤੇ ਸਾਹਿਬ ਕਹਿੰਦੇ ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਨਿਰਵਾਣ, ਕੋਈ ਲਾਲਚ ਨਹੀਂ, ਕੋਈ ਲਾਲਸਾ ਨਹੀਂ, ਕੋਈ ਇੱਛਾ ਨਹੀਂ, ਇੱਕ ਨਿਮਖ ਵੀ, ਉਹ ਨਿਮਖ ਹੀ ਬਣਾਉਣਾ ਸੀ ਨੇ, ਇੱਕ ਨਿਮਖ। ਉਹ ਨਿਮਖ ਨੂੰ ਬਣਾਉਣ ਦੇ ਲਈ ਦੋ ਚਾਰ ਮਹੀਨੇ, ਸਾਲ, ਦੋ ਚਾਰ ਸਾਲ, ਵੀਹ ਪੰਜਾਹ ਸਾਲ, ਕਈ ਸਾਲ, ਕਈ ਵਾਰ ਕਈ ਜਨਮ ਵੀ ਲੈਣੇ ਪੈ ਸਕਦੇ ਨੇ, ਕਈ ਜਨਮ ਲੈਣੇ ਪੈ ਸਕਦੇ ਆ ਇੱਕ ਨਿਮਖ ਬਣਾਉਣ ਦੇ ਲਈ। ਉਹ ਸਾਡੀ ਬਿਰਤੀ 'ਤੇ ਡਿਪੈਂਡ ਹੈ। ਬੈਰਾਗ ਜਦੋਂ ਲੱਗ ਗਿਆ ਨਾ ਪ੍ਰੇਮੀਓ, ਫਿਰ ਉਹਦੀ ਯਾਦ ਅੰਦਰੋਂ ਵਿਸਰੂ ਨਹੀਂ, ਉਹਦੀ ਯਾਦ ਅੰਦਰੋਂ ਜਾਊਗੀ ਨਹੀਂ। ਬੰਦੇ ਨੂੰ ਹਰ ਟਾਈਮ ਉਹਦਾ ਆਭਾਸ, ਫੀਲਿੰਗ ਉਹ ਜਿਹੜੀ ਹੈ ਪਰਮੇਸ਼ਰ ਦੀ ਆਉਂਦੀ ਰਹੇ, ਹਰ ਟਾਈਮ ਪਰਮਾਤਮਾ ਦੀ ਯਾਦ ਅੰਦਰ ਵਸ ਜਾਏਗੀ। ਬੰਦਾ ਡਰੂਗਾ ਮੰਦ ਕਰਮਾਂ ਤੋਂ, ਜੀਵਨ ਸ਼ੁੱਧ ਹੋ ਜਾਏਗਾ, ਕਰਮ ਨਿਰਮਲ ਹੋ ਜਾਣਗੇ, ਫਿਰ ਉਹੀ ਸਾਧ ਹੈ, ਨਾ ਕਿ ਕੋਈ ਬਾਣੇ ਦਾ ਨਾਮ ਸਾਧ ਹੈ ਵੀ ਭਗਮਾ ਪਾ ਲਿਆ, ਚਿੱਟਾ ਪਾ ਲਿਆ ਜੀ, ਹਰਾ ਪਾ ਲਿਆ, ਲਾਲ ਪਾ ਲਿਆ, ਕਾਲਾ ਪਾ ਲਿਆ, ਨੀਲਾ ਪਾ ਲਿਆ, ਨਹੀਂ। ਸਾਧ ਨਾਮ ਨਿਰਮਲਤਾ ਕੇ ਕਰਮ। ਨਾਮ ਉਹਦਾ ਸਾਧ ਹੈ ਜਿਹਦੇ ਕਰਮ ਨਿਰਮਲ ਨੇ, ਜਿਹਦੇ ਕਰਮ ਹੀ ਨਹੀਂ ਨਿਰਮਲ, ਸਿਰਫ ਬਾਣੇ ਨੇ ਤੇ ਅੰਦਰ ਕੁਕਰਮ ਨੇ, ਉਹ ਸਾਧਨ ਨਹੀਂ ਹੋ ਸਕਦਾ। ਇੱਕ ਜੱਟ ਬੂਟ ਮਜ਼ਦੂਰ ਜਿਹੜਾ ਨਾ ਮਜ਼ਦੂਰੀ ਕਰਨ ਵਾਲਾ, ਉਹ ਸਾਧ ਹੈ। ਦਸਾਂ ਨਾਹਾਂ ਦੀ ਹੈ, ਕੋਈ ਬੇਈਮਾਨੀ ਹੈ ਹੀ। ਤੇ ਜਿੰਨੇ ਵੀ ਲੱਗਦੇ ਨੇ ਸਾਨੂੰ ਰਾਜੇ ਮਹਾਰਾਜੇ, ਵਪਾਰੀ, ਸ਼ਾਹੂਕਾਰ, ਧਰਮ ਦੇ ਠੇਕੇਦਾਰ ਨੇ, ਪਾਪਾਂ ਦੇ ਵਸ ਨੇ। ਕੋਈ ਹੋਏਗਾ ਨਿਰਮਲ ਨਹੀਂ, ਬੜਾ ਕੁਛ ਹੁੰਦਾ ਹੈ ਜੀ ਓਟ ਦੇ ਵਿੱਚ ਕਰੀ ਜਾਏ, ਪਰ ਇੱਕ ਚੇਤਾ ਰੱਖੀਏ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੇ। ਉਹ ਤੋਂ ਕਿਵੇਂ ਲੁਕੋ ਲਾਂਗੇ? ਕਿਉਂਕਿ ਲੈ ਕੇ ਤੱਕੜੀ ਤੋਲਣ ਲਾਗਾ ਘਟ ਹੀ ਮੈਂ ਵਣਜਾਰਾ। ਉਹ ਤੱਕੜੀ ਲੈ ਕੇ ਸਾਡੇ ਪੁੰਨ ਪਾਪ ਅੰਦਰ ਹੀ ਬੈਠੇ ਆ, ਤੋਲਦਾ ਅੰਦਰ ਬੈਠੇ ਆ, ਅੰਦਰ ਹੀ ਸਾਡੇ ਜਿੱਥੇ ਫੁਰਨੇ ਪੈਦਾ ਹੋਣੇ ਆ ਜੇ ਉੱਥੇ ਬੈਠੇ ਆ। ਉਹ ਕਹਿੰਦੇ ਚਾਰ ਬੰਦੇ ਮਰ ਕੇ ਨਾ ਰੱਬ ਦੇ ਕੋਲ ਗਏ। ਕਹਾਣੀ ਤੁਸੀਂ ਸੁਣਿਆ ਕਿ ਸਾਖੀ ਕੀ ਹੈ? ਪ੍ਰਮਾਣ, ਸਿੱਖਿਆ। ਸਿੱਖਿਆ ਕੀ ਹੈ? ਇੱਕ ਰਾਜਾ, ਇੱਕ ਵਪਾਰੀ, ਇੱਕ ਕੋਈ ਧਰਮ ਦਾ ਠੇਕੇਦਾਰ ਗਿਆਨੀ ਤੇ ਇੱਕ ਮਜ਼ਦੂਰ ਕਿਸਾਨ ਜੱਟ ਪੂਤ। ਪਹਿਲਾਂ ਰਾਜੇ ਦੀ ਵਾਰੀ ਆਈ। ਰਾਜਾ ਪਰਮਾਤਮਾ ਨੂੰ ਕਹਿੰਦਾ ਮੈਨੂੰ ਸੱਚਖੰਡ ਦਾ ਦਰਵਾਜ਼ਾ ਖੋਲੋ। ਇੱਕ ਨੁਕਤਾ ਪਕੜਨਾ ਸਮਝਣ ਦਾ। ਉਹ ਕਹਿੰਦਾ ਮੈਂ ਰਾਜਾ ਰਿਹਾ, ਮੈਂ ਪਰਜਾ ਦੀ ਸੇਵਾ ਕਰਦਾ ਰਿਹਾ, ਕਿਸੇ ਨੂੰ ਤੰਗ ਨਹੀਂ ਕੀਤਾ ਕਦੇ, ਰਾਜ ਕੀਤਾ, ਆਪਣੀ ਪਰਜਾ ਨੂੰ ਸੁਖੀ ਰੱਖਿਆ। ਜਦੋਂ ਉਹਦੇ ਕਰਮ ਫਰੋਲੇ ਗਏ, ਪਰਮਾਤਮਾ ਕਹਿੰਦਾ ਪਾਸੇ ਹੋ ਜਾ। ਕਹਿੰਦਾ ਜੀ ਕਿਉਂ? ਤੂੰ ਕਹਿੰਦਾ ਆਪਦੇ ਜਿਹੜੇ ਨੇੜੇ ਸੀ ਨਾ ਤੇਰੇ, ਉਹਨਾਂ ਉਹਨਾਂ ਨੂੰ ਸੁੱਖ ਦਿੱਤਾ ਹੈ, ਬਾਕੀਆਂ ਨੂੰ ਤੂੰ ਤੰਗੀ ਕੀਤਾ, ਬੜੇ ਬੇਦੋਸ਼ ਮਾਰੇ ਨੇ, ਬੜੇ ਬੇਦੋਸ਼ਾਂ ਦਾ ਕਤਲ ਕੀਤਾ, ਪਾਸੇ ਹੋ ਜਾ। ਫਿਰ ਆ ਗਿਆ ਵਪਾਰੀ ਵਰਗ, ਸ਼ਾਹੂਕਾਰ। ਅੱਜ ਕੱਲ੍ਹ ਜਿਵੇਂ ਚੱਲਦਾ ਮੈਟਰ, ਗਰੀਬਾਂ ਦੇ ਨਾਂ 'ਤੇ ਸੰਸਥਾ ਬਣਾ ਕਰਕੇ, ਹੈ ਨਾ ਜੀ, ਪੈਸੇ ਵੱਧ ਲੈ ਲਏ, ਘੱਟ ਲਾ ਲਏ। ਉਹ ਕਹਿੰਦਾ ਜੀ ਮੈਂ ਇੰਨੇ ਲੰਗਰ ਲਾਏ, ਫਲਾਣੇ ਇੰਨੇ ਮਰੀਜ਼ਾਂ ਦਾ ਇਲਾਜ ਕਰਾਇਆ, ਆਹ ਕੀਤਾ, ਉਹ ਕੀਤਾ, ਮੈਨੂੰ ਸੱਚਖੰਡ ਦਾ ਦਰਵਾਜ਼ਾ ਖੋਲ੍ਹੋ। ਪਰਮਾਤਮਾ ਨੇ ਜਦੋਂ ਉਹਦਾ ਵੇਖਿਆ ਨਾ ਹਿਸਾਬ ਕਿਤਾਬ, ਕਹਿੰਦੇ ਤੂੰ ਵੀ ਪਰਾਂ ਹੋ ਜਾ ਜੀ। ਕਿਉਂ? ਜਿਹੜਾ ਪੈਸਾ ਤੂੰ ਲਾਇਆ ਨਾ, ਉਹ ਪੈਸਾ ਪਾਪ ਦਾ ਸੀ, ਪਾਪ ਦਾ, ਦੋ ਨੰਬਰ ਦਾ ਕਹਿ ਲਈਏ। ਉਹ ਪੈਸਾ ਤੂੰ ਲੋਕਾਂ ਦਾ ਖੂਨ ਪਸੀਨਾ ਚੂਸ ਚੂਸ ਕੇ, ਹੱਕ ਮਾਰ ਮਾਰ ਕੇ, ਉਹਦਾ ਫਾਇਦਾ ਇੱਥੇ ਇੱਦਾਂ ਹੀ ਹੁੰਦਾ ਜੀ। ਬੰਦਾ ਚੂਸਦਾ ਖੂਨ ਗਰੀਬਾਂ ਦਾ ਤੇ ਉਦੋਂ ਬਾਅਦ ਫਿਰ ਉਹਦੇ ਵਿੱਚ ਦਸਵੰਧ ਕੱਢਦਾ, ਦਾਨ ਪੁੰਨ ਕਰਦਾ, ਉਹ ਨਹੀਂ ਫਾਇਦਾ ਦੇਵੇਗਾ। ਇਹਦਾ ਤਾਂ ਬੰਦਾ ਨਾਵੇਂ ਕਰੇ। ਹਾਂ, ਜਿੱਥੇ ਲੋੜ ਆ ਉੱਥੇ ਦੇਣਾ ਨਹੀਂ, ਲੋੜਵੰਦ ਨੂੰ ਨਹੀਂ। ਉਹ ਕਹਿੰਦੇ ਪਾਪ ਦੀ ਕਮਾਈ ਸੀ ਤੇਰੀ, ਪਰੇ ਹੋ ਜਾ। ਕਿਉਂਕਿ ਉਹ ਕਮਾਈ ਵੀ ਜਿਹੜੀ ਹੈ ਤਾਂ ਸਾਥ ਦੇਵੇਗੀ ਜੇ ਹੱਕ ਸੱਚ ਦੀ ਹੈ। ਗੁਰੂ ਨਾਨਕ ਨੇ ਸਾਨੂੰ ਹੱਕ ਸੱਚ ਦੇ ਕਰਮ ਕਰਨ ਦੇ ਲਈ ਪ੍ਰੇਰਿਤ ਕੀਤਾ ਹੈ। ਤੇ ਤੀਸਰਾ ਆ ਗਿਆ ਜੀ ਕੋਈ ਗਿਆਨੀ ਰਾਗੀ ਢਾਡੀ ਮੇਰੇ ਵਰਗਾ ਧਰਮ ਦਾ ਠੇਕੇਦਾਰ, ਜਿਹੜਾ ਮੇਰੇ ਵਰਗਾ ਤੜਕੇ ਲੋਕਾਂ ਨੂੰ ਮੱਤਾਂ ਦੇਣ ਲੱਗ ਜਾਂਦਾ ਜੀ, ਆਹ ਨਾ ਕਰਿਆ ਕਰੋ, ਇੱਦਾਂ ਕਰੋ, ਆਹ ਕਰੋ, ਉਹ ਕਰੋ, ਵਾਹ ਕਰੋ, ਹੱਕ ਨਾ ਮਾਰੋ ਕਿਸੇ ਦਾ। ਤੇ ਜਦੋਂ ਉਹਨੇ ਕਿਹਾ ਮੈਨੂੰ ਸੱਚਖੰਡ ਖੋਲ੍ਹੋ, ਪਰਮਾਤਮਾ ਨੇ ਉਹਦਾ ਹਿਸਾਬ ਕਿਤਾਬ ਵੇਖਣਾ ਕੀਤਾ, ਕਹਿੰਦੇ ਵੀ ਤੇਰਾ ਵੀ ਨਹੀਂ ਕਰਮ ਬਣਨਾ। ਕਿਉਂ?
ਉਹ ਕਹਿੰਦੇ ਤੂੰ ਲੋਕਾਂ ਨੂੰ ਹੀ ਮੱਤਾਂ ਦਿੰਦਾ ਸੀ। ਗੁਰਬਾਣੀ ਕਹਿੰਦੀ ਹੈ, ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਸ ਬਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਕਿਉਂਕਿ ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਵੇ, ਭਾਂਡਾ ਆਤਮ ਮਲੀਨ ਧੋਤਾ ਹੱਸਾ ਨਾ ਹੋਏ ਸੀ, ਏਤ ਦੁਆਰੈ ਹੋਏ ਸੋਝੀ ਪਾਏ ਸੀ। ਬੇਅੰਤ ਪ੍ਰਮਾਣ ਨੇ। ਉਹ ਕਹਿੰਦੇ ਤੂੰ ਲੋਕਾਂ ਨੂੰ ਹੀ ਮੱਤਾਂ ਦਿੰਦਾ ਰਿਹਾ, ਜੇ ਕੋ ਕਹੈ ਕਰੈ ਵਿਚਾਰ। ਆਪ ਵਿਚਾਰ ਨਹੀਂ ਕਦੇ ਕੀਤੀ ਵੀ ਜਿਹੜੀ ਮੱਤ ਲੋਕਾਂ ਨੂੰ ਦਿੰਦਾ, ਲੋਕਾਂ ਨੂੰ ਸਮਝਾਉਂਦਾ, ਤੈਨੂੰ ਆਉਂਦੀ, ਤੈਨੂੰ ਆਉਂਦੇ ਨੇ ਕਰਮ, ਕਿਸੇ ਦੀ ਹੈਲਪ ਕਰਦਾ, ਹੱਕ ਤਾਂ ਨਹੀਂ ਮਾਰਦਾ ਕਿਸੇ ਦਾ, ਤੂੰ ਕਰਮਾਂ 'ਚ ਤਾਂ ਨਹੀਂ ਜਾਂਦਾ। ਇਹ ਨਹੀਂ ਕਦੇ ਵਿਚਾਰਿਆ, ਬਸ ਲੋਕਾਂ ਨੂੰ ਹੀ ਮੱਥਾਂ ਦੇਣੀਆਂ, ਆਪਦੀ ਪੀੜ੍ਹੀ ਥੱਲੇ ਕਦੇ ਸੋਟਾ ਨਹੀਂ ਫੇਰਿਆ। ਇਹ ਲੋਕਾਂ ਨੂੰ ਸਮਝਾਉਂਦਾ ਰਿਹਾ, ਆਪ ਤਾਂ ਆਪਣੇ ਜੀਵਨ ਤੇ ਅਪਲਾਈ ਨਹੀਂ ਨਾ ਕੀਤਾ, ਜਾ ਸਾਈਡ ਤੇ ਹੋ ਜਾ। ਤੇ ਚੌਥਾ ਆ ਗਿਆ ਜੀ ਕੋਈ ਮਜ਼ਦੂਰ, ਕਿਸਾਨ, ਜੱਟ, ਬੂਟ, ਦਸਾਂ ਨੌਹਾਂ ਦੀ ਕਿਰਤ ਕਰਨ ਵਾਲਾ। ਤੇ ਉਹ ਪਾਟੇ ਕੱਪੜੇ ਨੇ, ਬੁਰਾ ਹਾਲ ਹੈ, ਲਿਬੜਿਆ ਤਬੜਿਆ ਫਿਰਦਾ। ਉਹ ਕਹਿੰਦਾ ਜੀ ਮੇਰੇ ਬਾਰੇ ਤੁਹਾਨੂੰ ਪਤਾ ਹੀ ਹੋਊਗਾ, ਹੁਣ ਮੈਂ ਕੀ ਕਹਿ ਸਕਦਾ, ਤੂੰ ਕੀ ਕਰਦਾ ਰਿਹਾ? ਪਰਮਾਤਮਾ ਕਹਿੰਦੇ। ਉਹ ਕਹਿੰਦਾ ਜੀ ਮੈਂ ਕੀ ਕਰਨਾ ਸੀ, ਆਪਣੀ ਕਿਰਤ ਕਰਦਾ ਸੀ ਤੇ ਸੁਬਾਹ ਸ਼ਾਮ ਕਦੇ ਮੰਦਰ ਗੁਰਦੁਆਰਾ ਸਾਹਿਬ ਚੱਲ ਜਾਂਦਾ, ਕਹਾਣੀ ਕੋਈ katha ਸੁਣ ਲੈਂਦਾ ਰੱਬ ਤੁਹਾਡੇ ਰਾਹ ਦੀ। ਪਰ ਜੋ ਇਹ ਸੁਣਾਉਂਦੇ ਸਨ ਪੰਡਤ ਜੀ, ਇਹ ਗਿਆਨੀ ਜੀ, ਇਹ ਰਾਗੀ ਢਾਡੀ, ਜੋ ਵੀ ਸੁਣਾਉਂਦੇ ਸਨ ਮੈਂ ਸੁਣਦਾ ਗਿਆ ਵੀ ਹੱਕ ਨਾ ਮਾਰੀ ਭਾਈ ਕਿਸੇ ਦਾ, ਸੱਚ ਬੋਲੀ, ਸੱਚ ਤੇ ਪਹਿਰਾ ਦਈ, ਦਸਾਂ ਨੌਹਾਂ ਦੀ ਕਿਰਤ ਕਰੀ। ਮੈਂ ਕਰਦਾ ਰਿਹਾ ਜੀ, ਤਾਂ ਆਹ ਹਾਲ ਹੈ। ਹੱਕ ਸੱਚ ਤੇ ਤੁਰਾਂਗੇ, ਅੱਧੀ ਮਿਲੂ, ਬੇਸ਼ੱਕ ਅੱਧੀ ਮਿਲ ਜੇ, ਸਕੂਨ ਦੀ ਮਿਲੇ, ਆਪਦਾ ਆਨੰਦ ਦੀ ਨੀਂਦ ਆਵੇ। ਤੇ ਕਈ ਵਾਰ ਵੇਖਦੇ ਹਾਂ ਬੰਗਲਿਆਂ ਦੇ ਵਿੱਚ, ਅਰਬਾਂ ਖਰਬਾਂ ਦੇ ਕਰੋੜਾਂ ਦੇ ਬੰਗਲਿਆਂ ਦੇ ਵਿੱਚ ਵੀ ਬੰਦੇ ਨੂੰ ਗੋਲੀਆਂ ਖਾ ਕੇ ਨੀਂਦ ਨਹੀਂ ਆਉਂਦੀ। ਤੇ ਇੱਕ ਆ ਕਿਰਸਾਨੀ ਕਰਨ ਵਾਲੇ ਕਹਿ ਲਈਏ ਵੀ ਆਪਣਾ ਵਰਗ ਖੇਤਾਂ 'ਚ ਤੇ ਖੇਤਾਂ ਦੇ ਵਿੱਚ ਥੱਕੇ ਹਾਰੇ ਨੂੰ ਰੋਡਾਂ ਤੇ ਵੀ ਨੀਂਦ ਆ ਜਾਂਦੀ ਹੈ। ਠੰਡੀ ਹਵਾ ਚੱਲਦੀ ਹੈ, ਵੱਟਾਂ ਦੇ ਕੋਲ ਬੈਠਿਆਂ ਨੂੰ, ਵੱਟਾਂ ਦੇ ਨਾਲ ਲੱਗਿਆਂ ਨੂੰ, ਦਰਖਤ ਦੇ ਨਾਲ ਲੱਗਿਆਂ ਨੂੰ ਨੀਂਦ ਆ ਜਾਂਦੀ ਹੈ। ਆਤਮਾ ਸੁਖੀ ਹੈ, ਦਸਾਂ ਨੌਹਾਂ ਦੀ ਹੈ, ਉੱਥੇ ਸਕੂਨ ਹੈ। ਕਹਿੰਦੇ ਆ ਜਾ, ਤੇਰੇ ਵਾਸਤੇ ਸੱਚਖੰਡ ਖੁੱਲ੍ਹੀ ਆ। ਠੀਕ ਹੈ, ਅੱਜ ਬੰਦਾ ਬੇਈਮਾਨੀ ਕਰਦਾ, ਕੋਈ ਕਰਮ ਕਰਦਾ, ਕੁਛ ਟਾਈਮ ਆਨੰਦ ਮਿਲ ਸਕਦਾ, ਕੁਛ ਟਾਈਮ ਖੁਸ਼ੀ ਮਿਲ ਸਕਦੀ ਹੈ ਪ੍ਰੇਮਿਓ, ਪਰ ਅੰਤ ਵੇਲੇ ਜੈਸਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਉਹਦਾ ਨਤੀਜਾ ਭੁਗਤਣਾ ਪਏਗਾ। ਮੰਦਾ ਮੋਲਾਂ ਕੀ ਚੀਜ਼ ਦੇ ਲੰਮੀ ਨਦਰ ਨਿਹਾਲੀ, ਅੱਧੀ ਖਾ ਲਓ।
ਅੱਧੀ ਖਾ ਲਓ, ਹੱਕ ਸੱਚ ਤੇ ਤੁਰੋ, ਸਕੂਨ ਤਾਂ ਰਵੇ। ਉਹਦਾ ਫਾਇਦਾ ਕੀ ਹੈ? ਇਹ ਕਿ ਅੱਜ ਦੇ ਕੀਤੇ ਕਰਮ ਕੱਲ੍ਹ ਨੂੰ ਨਰਕ ਬਣ ਜਾਣਗੇ। ਅੱਜ ਦੇ ਹਿਸਾਬ ਕਿਤਾਬ ਹੋਏਗਾ ਹੀ ਹੋਏਗਾ। ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋਂ ਤਰੇ ਨਾ ਕੋਈ। ਲੇਖਾ ਸਭ ਦੀ ਹੋਣਾ ਹੈ। ਚੰਗੀ ਕਰਨੀ ਤੋਂ ਬਿਨਾਂ, ਚੰਗੇ ਜੀਵਨ ਤੋਂ ਬਿਨਾਂ ਕਿਸੇ ਨੇ ਨਹੀਂ ਤਰਨਾ। ਸੋ ਇਸ ਕਰਕੇ ਗੁਰਬਾਣੀ ਦਾ ਜੋ ਪਹਿਰਾ ਹੈ, ਹਰ ਟਾਈਮ ਸਾਡੇ ਜੀਵਨ ਦੇ ਵਿੱਚ ਬਣਿਆ ਰਵੇ, ਹੱਕ ਸੱਚ ਤੇ ਤੁਰੀਏ। ਜਿਵੇਂ ਹੁਣ ਸਾਡਾ ਮਨ ਡਰਦਾ ਸੰਗਦਾ ਗੁਰੂ ਚਰਨਾਂ 'ਚ ਆ ਕੇ ਜਾਂ ਮੰਦਰ ਮਸਜਿਦ ਜਾ ਕੇ ਡਰਦੇ ਹਾਂ ਪਾਪ ਕਰਨ ਤੋਂ, ਝੂਠ ਬੋਲਣ ਤੋਂ, ਕੁਕਰਮ ਕਰਨ ਤੋਂ, ਕੋਈ ਛੇੜਖਾਨੀ ਕਰਨ ਤੋਂ ਜਾ ਕਰਕੇ ਡਰਦੇ ਹਾਂ। ਹਰ ਟਾਈਮ ਉਹ ਮਨ ਦਾ ਮਨ ਡਰਦਾ ਰਹੇ। ਜਿਹੜੀ ਬਿਰਤੀ ਹੁਣ ਬਣੀ ਅੰਮ੍ਰਿਤ ਵੇਲੇ ਹਰ ਟਾਈਮ ਬਣੀ ਰਹੇ, ਫਿਰ ਕਿਤੇ ਜਾ ਕੇ ਆਨੰਦ ਬਣੇਗਾ ਜੀਵਨ 'ਚ, ਨਹੀਂ ਜ਼ਿੰਦਗੀ ਨਰਕ ਹੈ। ਆਓ ਜੀ ਬੁੱਲ੍ਹਾਂ ਤੋਂ ਖਿਮਾ।